ਮੈਂ ਡਾਕਟਰ ਦੀ ਸਰਜਰੀ 'ਚ ਗਿਆ ਬਲੱਡ ਟੈਸਟ ਦੇ ਲਈ। ਮੈਂ ਉੱਥੇ ਬੈਠਾ ਸੀ ਤੇ ਇੱਕ ਉੱਥੇ ਹੋਰ ਵੀ ਆਪਣਾ ਬੰਦਾ ਬੈਠਾ ਸੀਗਾ ਤੇ ਮੈਨੂੰ ਕਹਿੰਦਾ, "ਭਾਜੀ, ਤੁਸੀਂ ਟਿਕਟੌਕ ਬਣਾਉਂਦੇ ਹੁੰਦੇ ਆ?" ਮੈਂ ਕਿਹਾ, "ਹਾਂਜੀ, ਮੈਂ ਟਿਕਟੌਕ ਬਣਾਉਂਦਾ ਹੁੰਦਾ।" ਉਹ ਉੱਧਰੋਂ ਉੱਠ ਕੇ ਨਾ ਮੇਰੇ ਲਾਗੇ ਆ ਕੇ ਬਹਿ ਗਿਆ, ਗੱਲਾਂ ਬਾਤਾਂ ਕਰਨ ਲੱਗ ਪਿਆ। ਕਹਿੰਦਾ, "ਬਿਜ਼ਨਸ ਖੋਲ੍ਹਿਆ ਸੀ ਯਾਰ, ਬਿਜ਼ਨਸ ਨਹੀਂ ਚੱਲਦਾ। ਬਸ," ਕਹਿੰਦਾ, "ਸਿਹਤ ਵੀ ਠੀਕ ਨਹੀਂ ਰਹਿੰਦੀ, ਡਾਕਟਰ ਦੇ ਬਸ ਆਉਣਾ ਜਾਣਾ ਲੱਗਾ ਹੀ ਰਹਿੰਦਾ ਆ, ਬੜੇ ਦੁਖੀ ਆ।" ਮੈਂ ਕਿਹਾ, "ਡਾਕਟਰ ਦੇ ਆਇਆ, ਜ਼ਹਿਰ ਦਾ ਟੀਕਾ ਲਵਾ ਲਾ, ਮਰ ਜਾ।" ਮੈਂ ਕਿਹਾ, "ਮਰ ਜਾ।" ਉਹ ਮੇਰੇ ਮੂੰਹ ਨਾ ਦੇਖਣ ਲੱਗ ਪਿਆ। ਉਹ ਤਾਂ ਵਿਚਾਰਾ ਤਾਂ ਉੱਠ ਕੇ ਆਇਆ ਹੋਣਾ, ਉਹਨੂੰ ਲੱਗਾ ਹੋਣਾ ਇਹ ਬੰਦਾ ਰੱਬ ਦੀਆਂ ਗੱਲਾਂ ਕਰਦਾ, ਕੋਈ ਮੇਰੇ ਲਈ ਉਪਾਅ ਉਪੂ ਦੱਸ ਦਊਗਾ ਜਾਂ ਮੇਰੇ ਲਈ ਕੋਈ ਪਾਠ ਵਗੈਰਾ ਕਰ ਦਊਗਾ ਜਾਂ ਕੋਈ ਤਰੀਕਾ ਦੱਸ ਦਊਗਾ ਕਿ ਮੇਰਾ ਬਿਜ਼ਨਸ ਵੀ ਸੋਹਣਾ ਚੱਲੇ ਤੇ ਮੇਰੀ ਸਿਹਤ ਵੀ ਠੀਕ ਹੋ ਜਾਵੇ। ਪਰ ਜਦੋਂ ਉਹਨੇ ਆਪੋਜ਼ਿਟ ਸੁਣਿਆ ਕਿ ਇਹ ਤਾਂ ਮੈਨੂੰ ਕਹੀ ਜਾਂਦਾ ਮਰ ਜਾ, ਮੈਂ ਕਿਹਾ, "ਮਰ ਜਾ ਤੂੰ," ਮੈਂ ਕਿਹਾ, "ਡੁੱਬ ਜਾ ਪਾਣੀ 'ਚ ਕਿਤੇ, ਤੁਹਾਡਾ," ਮੈਂ ਕਿਹਾ, "ਪਾਰ ਉਤਾਰਾ ਨਹੀਂ ਹੋ ਸਕਦਾ।" ਉਹ ਮੇਰੇ ਮੂੰਹ ਨਾ ਦੇਖੇ। ਮੈਂ ਕਿਹਾ, "ਮੇਰੀ ਗੱਲ ਸੁਣ, ਗੁੱਸਾ ਨਾ ਕਰੀਂ, ਜ਼ਿੰਦਗੀ ਬਹੁਤ ਸੋਹਣੀ ਆ ਜੀਣ ਦੇ ਲਈ। ਬਸ ਇੱਕੋ ਅਸੀਂ ਮਾਰ ਖਾਂਦੇ ਆ, ਉਹ ਮਾਰ ਹੈਗੀ ਆ ਜਦੋਂ ਅਸੀਂ ਰੱਬ ਨੂੰ ਭੁਲਾ ਦਿੰਦੇ ਆ।" ਮਹਾਰਾਜ ਬਹੁਤ ਸੋਹਣਾ ਸਾਨੂੰ ਕਹਿ ਰਹੇ ਨੇ ਗੁਰਬਾਣੀ ਦੇ ਵਿੱਚ। ਉਹ ਕਹਿੰਦੇ, "ਬੰਦਿਆ, ਜੇ ਤੂੰ ਪਾਰ ਲੰਘਣਾ, ਜੇ ਤੂੰ ਤਰਨਾ ਇਹ ਭਵ ਸਾਗਰ, ਤਾਂ ਸਤਿਗੁਰਾਂ ਦੇ ਲੜ ਲੱਗ।" ਮੇਰੇ ਮਾਧੋ ਜੀ, ਸਤਸੰਗ ਮਿਲੇ ਸੋ ਤਰਿਆ। ਜਿਹਨੂੰ ਗੁਰੂ ਦੀ ਸੰਗਤ ਮਿਲ ਜਾਂਦੀ ਆ, ਸਤਿਗੁਰੂ ਦਾ ਆਸਰਾ ਮਿਲ ਜਾਂਦਾ, ਇਹਦਾ ਸੰਗ ਮਿਲ ਜਾਂਦਾ, ਉਹ ਬੰਦਾ ਪਾਰ ਲੰਘ ਜਾਂਦਾ। ਉਹਨੂੰ ਕੋਈ ਦੁੱਖ ਤਕਲੀਫ ਨਹੀਂ ਹੁੰਦੀ। ਉਹ ਸਰੀਰਾਂ ਦਾ ਦੁੱਖ ਵੀ ਆ ਜਾਵੇ ਨਾ ਕਦੀ, ਫਿਰ ਵੀ ਸ਼ੁਕਰਾਨਾ ਹੀ ਕਰਦਾ। ਬਿਜ਼ਨਸ ਉੱਤੇ ਥੱਲੇ ਹੋਵੇ, ਕੰਮਕਾਰ ਅਪਸ ਡਾਊਨਸ ਹੋਣ, ਪਰਵਾਹ ਨਹੀਂ ਕਰਦਾ, ਕਿਉਂਕਿ ਉਹ ਪ੍ਰਮਾਤਮਾ ਦੇ ਲੜ ਲੱਗਾ ਹੁੰਦਾ। ਤੇ ਮਹਾਰਾਜ ਕਹਿੰਦੇ, ਅਗਰ ਤੂੰ ਰੱਬ ਦੇ ਲੜ ਨਹੀਂ ਲੱਗਾ ਆ, ਤਾਂ ਤੇਰਾ ਹਾਲ ਪਤਾ ਕੀ ਹੋਣਾ? ਨਾ ਤੂੰ ਘਰ ਦਾ, ਨਾ ਤੂੰ ਘਾਟ ਦਾ, ਤੇਰਾ ਹਾਲ ਧੋਬੀ ਦੇ ਕੁੱਤੇ ਵਾਲਾ ਹੋਣਾ। ਜਿਉਂਦਿਆਂ ਜੀ ਤੂੰ ਦੁਖੀ ਰਹਿਣਾ। ਮਰ ਕੇ ਤਾਂ ਤੇਰਾ ਪਾਰ ਉਤਾਰਾ ਹੋਣਾ ਹੀ ਨਹੀਂ, ਤੂੰ ਤਾਂ 84 ਲੱਖ ਜੂਨਾਂ 'ਚ ਮੁੜ ਕੇ ਪੈਣਾ ਹੀ ਪੈਣਾ ਆ। ਇਹ ਤਾਂ ਗੁਰਬਾਣੀ ਵੀ ਸਾਨੂੰ ਕਹਿੰਦੀ ਆ। ਪਰ ਤੇਰਾ ਜਿਉਂਦੇ ਜੀ ਵੀ ਪਾਰ ਉਤਾਰਾ ਨਹੀਂ ਹੈ। ਉਹ ਕਹਿੰਦੇ, ਜੋ ਸਤਿਗੁਰ ਸਰਣਿ ਨਹੀ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਹੜੇ ਸਤਿਗੁਰੂ ਦੀ ਸ਼ਰਨ ਨਹੀਂ ਲੈਂਦੇ, ਸਤਿਗੁਰੂ ਦਾ ਆਸਰਾ ਨਹੀਂ ਲੈਂਦੇ, ਉਹਨਾਂ ਦਾ ਇੱਥੇ ਵੀ ਧ੍ਰਿਗ ਜੀਵਨ ਆ ਤੇ ਗਾਂਹ ਵੀ ਧ੍ਰਿਗ ਜੀਵਨ ਹੋਣਾ। ਉਹ ਅੱਜ ਵੀ ਦੁਖੀ ਆ, ਉਹ ਕੱਲ੍ਹ ਵੀ ਦੁਖੀ ਆ। ਉਹਨਾਂ ਦਾ ਲੋਕ ਵੀ ਦੁਖੀ, ਉਹਨਾਂ ਦਾ ਪਰਲੋਕ ਵੀ ਦੁਖੀ। ਉਹ ਸੁਖੀ ਹੋ ਹੀ ਨਹੀਂ ਸਕਦੇ। ਮੈਂ ਕਿਹਾ, ਟੀਕਾ ਲਵਾ ਲਾ ਇੱਥੇ ਜ਼ਹਿਰ ਦਾ, ਮਰ ਜਾ। ਸ਼ੁਕਰਾਨਾ ਕਰੀਏ। ਇਹ ਗੱਲ ਮੈਨੂੰ ਵੀ ਢੁਕਦੀ ਆ ਕਿ ਮੈਂ ਵੀ ਸ਼ੁਕਰਾਨਾ ਕਰਿਆ ਕਰਾਂ ਇਸ ਮਾਲਕ ਦਾ, ਜਿੰਨਾ ਹੋ ਸਕੇ। ਦੁੱਖ ਆਵੇ, ਸੁੱਖ ਆਵੇ, ਪਰਵਾਹ ਨਹੀਂ। ਲੋਕੀ ਦੁੱਖਾਂ ਦਾ ਪੁਲ ਬਣਾ ਲੈਂਦੇ ਆ ਆਪਣੀ ਜ਼ਿੰਦਗੀ ਦੇ ਵਿੱਚ ਕਿ ਅਸੀਂ ਦੁੱਖ ਬਹੁਤ ਝੱਲੇ ਜੀ, ਅਸੀਂ ਬੜੇ ਸਟਰੋਂਗ ਹੋ ਗਏ ਆ। ਨਹੀਂ, ਸਤਿਗੁਰੂ ਸਾਡਾ ਸੁੱਖਾਂ ਦਾ ਪੁਲ ਬਣਾਉਂਦਾ, ਸੁੱਖਾਂ ਦਾ ਪੁਲ। ਉਹ ਕਹਿੰਦੇ ਦੁੱਖ ਦੁੱਖ ਆਉਣਗੇ, ਉੱਤੇ ਦੀ ਲੰਘ ਜਾਣਗੇ, ਪਰਵਾਹ ਹੀ ਨਹੀਂ ਸਾਨੂੰ। ਇਸ ਕਰਕੇ ਜਿਹੜਾ ਬੰਦਾ ਰੱਬ ਦੇ ਨਾਲ ਜੁੜਿਆ, ਉਹੀ ਪਾਰ ਲੰਘਣਾ, ਨਹੀਂ ਤਾਂ ਬੜਾ ਔਖਾ ਆ। ਰੱਬ ਰਾਖਾ।